ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel Aseel Lover P B zero ਤਿੰਨ ਤੇ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਠੰਡ ਤੋਂ ਬਚੇ ਪਏ ਹੋਵੋਗੇ। ਅੱਜ ਆਪਾਂ ਤੁਹਾਡੇ ਸਾਰੇ ਭਰਾਵਾਂ ਨਾਲ ਨਾ ਇੱਕ ਜਾਣਕਾਰੀ ਸਾਂਝੀ ਕਰਨੀ ਸੀ ਮੁਰਗੀਆਂ ਬਾਰੇ। ਜਿਹੜੇ ਵੀਰ ਮੁਰਗੀਆਂ ਰੱਖਣ ਦੇ ਸ਼ੌਂਕੀ ਆ ਜਾਂ ਮੁਰਗੀਆਂ ਦਾ ਕੰਮ ਕਰਨਾ ਚਾਹੁੰਦੇ ਆ, ਤਾਂ ਆਪਾਂ ਉਹਨਾਂ ਵੀਰਾਂ ਨੂੰ ਨਾ ਇੱਕ ਸਲਾਹ ਦੇਣੀ ਸੀ ਬਈ ਵੀ ਜਿਵੇਂ ਆਪਾਂ ਮੁਰਗੀਆਂ ਰੱਖਦੇ ਹਾਂ ਹੈ ਨਾ, ਤਾਂ ਵੀ ਜ਼ਿਆਦਾਤਰ ਮੁਰਗੀਆਂ ਨਾ ਵੀ ਆਪਾਂ ਯਾਰ ਸੇਵਾ ਵਾਲੀ ਮੁਰਗੀ ਲੈ ਲਿਆ ਕਰੀਏ ਇੱਕ ਅਤੇ ਆਪਦੇ ਬੱਚੇ ਕਢਾ ਕੇ ਰੱਖੀਏ। ਕਿਉਂ ਜਿਹੜੇ ਆਪਾਂ ਹੁਣ ਬੱਚੇ ਮੁੱਲ ਲੈਂਦੇ ਹਾਂ, ਵਿੱਚ ਉਹਨਾਂ ਦੇ ਬੱਚੇ ਮਰ ਜਾਂਦੇ ਆ। ਕਿਉਂ ਤੁਹਾਨੂੰ ਪਤਾ ਹੀ ਹੈ ਯਾਰ, ਮਾਂ ਬਿਨਾਂ ਬੱਚੇ ਨਹੀਂ ਬਚਦੇ। ਜਿਹੜੀ ਸੇਵਾ ਵਾਲੀ ਮੁਰਗੀ ਹੁੰਦੀ ਆ, ਬਸ ਉਹਦੇ ਵਿੱਚੋਂ ਇੱਕ ਅੱਧਾ ਬੱਚਾ ਹੀ ਮਰਦਾ, ਜ਼ਿਆਦਾਤਰ ਨਹੀਂ ਮਰਦੇ। ਹੁਣ ਆਹ ਜਿਹੜੇ ਆਪਣੇ ਬੱਚੇ ਆ, ਇਹ ਦਸ ਬੱਚੇ ਕਢਾਏ ਸੀ ਆਪਾਂ, ਅਤੇ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਇਹ ਸਾਰੇ ਹੁਣ ਤਿਆਰ ਆ, ਬਸ ਮਹੀਨੇ ਕੁ ਨੂੰ ਆਂਡਿਆਂ ਵਾਲੇ ਹੋ ਜਾਣਗੇ। ਅਤੇ ਦਸ ਬੱਚੇ ਕਢਾਏ ਸੀਗੇ ਅਤੇ ਇਹਨਾਂ ਦੇ ਵਿੱਚੋਂ ਦੋ ਬੱਚੇ ਆ ਜਿਹੜੇ ਮਰੇ ਆ, ਬਾਕੀ ਮੁਰਗੀ ਦੇ ਨਾਲ ਇਹ ਵਧੀਆ ਰਹਿੰਦੇ। ਮੁਰਗੀ ਇਹਨਾਂ ਨੂੰ ਖਾਣਾ ਪੀਣਾ ਆਪੇ ਮਤਲਬ ਉਹ ਹੁੰਦਾ, ਮੁਰਗੀ ਦੇ ਨਾਲ ਵਧੀਆ ਰਹਿੰਦੇ ਆ ਇਹ। ਅਤੇ ਜਿਹੜੇ ਆਪਾਂ ਲੈਂਦੇ ਹਾਂ ਵੀ ਰੇਹੜੀ ਵਾਲੇ ਤੋਂ ਲੈ ਲੈਂਦੇ ਹਾਂ, ਚਲੋ ਬੱਚੇ ਤਾਂ ਉਹ ਵੀ ਵਧੀਆ ਹੁੰਦੇ ਆ, ਪਰ ਉਹਨਾਂ ਦੇ ਨਾ ਬਚਣ ਦੇ ਚਾਂਸ ਘੱਟ ਹੁੰਦੇ ਆ। ਕਿਉਂ ਫਿਰ ਉਹ ਇਹ ਮੁਰਗੀ ਜਿਹੜੀ ਆ, ਇਹ ਆਪਦੇ ਬੱਚਿਆਂ ਨੂੰ ਖੰਭਾਂ 'ਚ ਲੁਕੋ ਕੇ ਰੱਖਦੀ ਆ ਅਤੇ ਉੱਥੇ ਉਹ ਬਈ ਇਕੱਲੇ ਉਹ ਮਰ ਜਾਂਦੇ ਆ ਵਿਚਾਰੇ, ਇਕੱਠੇ ਹੋ ਇੱਕ ਦੂਜੇ ਦੇ ਵਿੱਚ ਵੜੀ ਜਾਂਦੇ ਹੈਗੇ। ਮੈਂ ਵੀ ਪਹਿਲਾਂ ਲਏ ਸੀਗੇ ਬਹੁਤ ਟਾਈਮ ਪਹਿਲਾਂ ਬੱਚੇ, ਤਾਂ ਸਾਡੇ ਬੱਚੇ ਨਹੀਂ ਮਤਲਬ ਬਚੇ ਸੀਗੇ ਉਹ। ਤਾਂ ਕਰਕੇ ਉਦੋਂ ਬਾਅਦ ਆਪਾਂ ਆਪਦੇ ਬੱਚੇ ਕਢਾਉਣ ਲੱਗ ਗਏ ਵੀ ਮੁਰਗੀ ਆਪਾਂ ਸੇਵਾ ਵਾਲੀ ਮੁਰਗੀ ਲਿਆਉਣੇ ਹੈਗੇ, ਤਾਂ ਬੱਚੇ ਕਢਾ ਕੇ ਅੱਗੇ ਸੇਲ ਕਰ ਦਿੰਦੇ ਹਾਂ ਜਿੰਨੇ ਵੱਧ ਜਾਂਦੇ ਆ ਜਾਂ ਜਿੰਨੇ ਆਪਾਂ ਰੱਖਣੇ ਹੁੰਦੇ ਆ। ਬਾਕੀ ਵੀਰੇ ਕੰਮ ਦੇ ਫਾਇਦੇ ਵੀ ਬਹੁਤ ਆ, ਜਿਹੜੇ ਭਰਾ ਆਪਣੇ ਕਰ ਰਹੇ ਆ ਬਹੁਤ ਲਾਭ ਵੀ ਲੈ ਰਹੇ ਆ, ਅਤੇ ਕਈਆਂ ਦਾ ਬਈ ਕੰਮ ਚੱਲਦਾ ਵੀ ਨਹੀਂ ਗਾ। ਠੀਕ ਆ, ਹੁਣ ਜਿਹੜਾ ਇਹ ਕੰਮ ਆ ਵੀ ਇਹ ਹਰੇਕ ਬੰਦੇ ਵਾਸਤੇ ਤਾਂ ਨਹੀਂ ਬਣਿਆ। ਆਪਾਂ ਤੁਹਾਨੂੰ ਇਹ ਵੀ ਕਹਿ ਦਈਏ ਵੀ ਸਾਰੇ ਬੰਦੇ ਹੁਣ ਮੁਰਗੀ ਫਾਰਮ ਦਾ ਕੰਮ ਹੀ ਸ਼ੁਰੂ ਕਰੋ। ਹੁਣ ਸਾਰੇ ਬੰਦਿਆਂ ਦੀ ਸੋਚ ਜਿਹੜੀ ਅਲੱਗ ਅਲੱਗ ਹੁੰਦੀ ਆ, ਕੋਈ ਬੰਦਾ ਕਿਸੇ ਚੀਜ਼ 'ਚ ਕਾਮਯਾਬ ਹੋ ਜਾਂਦਾ, ਕੋਈ ਕਿਸੇ 'ਚ। ਬਾਕੀ ਆਪਾਂ ਜੇ ਸਾਈਡ ਬਿਜ਼ਨਸ ਦੇ ਤੌਰ 'ਤੇ ਸ਼ੁਰੂ ਕਰਨਾ ਤਾਂ ਇਹ ਕੰਮ ਵਧੀਆ, ਠੀਕ ਆ। ਵੀ ਸ਼ੁਰੂਆਤ ਨਾ ਥੋੜ੍ਹੀਆਂ ਮੁਰਗੀਆਂ ਤੋਂ ਕਰੋ, ਇਹ ਨਹੀਂ ਵੀ ਆਪਾਂ ਹੁਣ ਪਹਿਲਾਂ ਹੀ ਦੋ ਚਾਰ ਸੌ ਮੁਰਗੀ ਪਾਲੀ, ਉੱਦਾਂ ਨਹੀਂ ਵੀ ਮਤਲਬ ਥੋੜ੍ਹੀ ਜਿਹੀ ਤੋਂ ਸ਼ੁਰੂਆਤ ਕਰੋ। ਜਿਉਂ ਜਿਉਂ ਆਪਾਂ ਨੂੰ ਹਿਸਾਬ ਆਈ ਜਾਊ ਅਤੇ ਆਪਾਂ ਨੂੰ ਕਮਾਈ ਹੋਈ ਜਾਊਗੀ, ਉਵੇਂ ਫਿਰ ਆਪਾਂ ਮਤਲਬ ਅੱਗੇ ਤੁਸੀਂ ਉਹਨਾਂ ਨੂੰ ਵਧਾ ਸਕਦੇ ਹੋ, ਫਿਰ ਮੁਰਗੀਆਂ ਹੋਰ ਲਿਆ ਸਕਦੇ ਹੋ ਜਾਂ ਸੇਵਾ ਵਾਲੀਆਂ ਮੁਰਗੀਆਂ ਰੱਖ ਲਓ ਦੋ ਤਿੰਨ, ਉਹਨਾਂ ਤੋਂ ਬੱਚੇ ਕਢਾ ਲਏ। ਤਾਂ ਘਰ ਦੇ ਜਿਹੜੀ ਘਰ ਦੇ ਆਂਡੇ ਹੈ ਨਾ, ਉਹ ਵਧੀਆ ਹੁੰਦੇ ਆ, ਮਤਲਬ ਦੇਸੀ ਆਂਡੇ। ਉਹਨਾਂ ਤੁਹਾਨੂੰ ਪਤਾ ਹੋਊਗਾ ਵੀ ਆ ਆਪਾਂ ਮੁੱਲ ਲੈ ਲੈਂਦੇ ਅੰਡਾ, ਵਿੱਚੋਂ ਕਈ ਵਾਰੀ ਪਲਿਆ ਨਿਕਲ ਜਾਂਦਾ ਜਾਂ ਕੋਈ ਖਰਾਬ ਦੇ ਦਿੰਦੇ ਆ। ਤਾਂ ਘਰ ਦੇ ਬੱਚੇ ਕਢਾਇਆ ਕਰੋ ਮੁਰਗੀਆਂ ਬਹੁਤ, ਮੁਰ ਆਂਡੇ ਦੀ ਡਿਮਾਂਡ ਤੁਹਾਨੂੰ ਪਤਾ ਠੰਡ 'ਚ ਬਹੁਤ ਜ਼ਿਆਦਾ ਹੁੰਦੀ ਆ। ਬਾਕੀ ਵੀਰ ਆਪਣੀ ਤਾਂ ਇਹੀ ਸਲਾਹ ਸੀ ਕਿ ਵੀ ਮੁਰਗੀ ਬੱਚੇ ਆ ਜਿਹੜੇ ਤੁਸੀਂ ਆਪ ਕਢਾਉਂਗੇ ਸੇਵਾ ਵਾਲੀ ਮੁਰਗੀ ਤੋਂ, ਤਾਂ ਉਦੋਂ ਵਧੀਆ ਤਾਂ ਕੋਈ ਹੈ ਹੀ ਨਹੀਂ। ਬਾਕੀ ਮੁੱਲ ਵੀ ਲੈ ਸਕਦੇ ਹੋ, ਉਹ ਤਾਂ ਕੋਈ ਚੱਕਰ ਨਹੀਂ, ਬਸ ਉਹ ਸਾਂਭ ਸੰਭਾਲ ਉਹਨਾਂ ਦੀ ਜ਼ਿਆਦਾ ਕਰਨੀ ਪੈਂਦੀ ਆ। ਇਹਦੇ 'ਚ ਉਨੀ ਸਾਂਭ ਸੰਭਾਲ ਨਹੀਂ ਹੁੰਦੀ, ਜਿਹੜੀ ਸੇਵਾ ਵਾਲੀ ਮੁਰਗੀ ਆ ਸਾਰੀ ਸਾਂਭ ਸੰਭਾਲ ਬੱਚਿਆਂ ਦੀ ਆਪ ਕਰਦੀ ਆ। ਅਤੇ ਸਾਰਿਆਂ ਨੂੰ ਤੁਹਾਨੂੰ ਦੇਖੀ ਹੋਊ ਵੀਡੀਓ ਦੇ ਵਿੱਚ ਜਾਂ ਕਿਸੇ ਨੇ ਜਿਹਨੇ ਰੱਖਿਆ ਹੋਣੀ ਉਹਨਾਂ ਨੂੰ ਪਤਾ ਹੋਊ ਭਰਾਵਾਂ ਨੂੰ ਕਿ ਜਦੋਂ ਬੱਚੇ ਕੱਢਦੀ ਆ ਤਾਂ ਮੁਰਗੀ ਆਪਦੇ ਖੰਭਾਂ 'ਚ ਲੈ ਕੇ ਰੱਖਦੀ ਆ ਸਾਰਿਆਂ ਨੂੰ। ਤਾਂ ਜਿਹੜੀ ਇਹਨਾਂ ਦੀ ਨਿੱਘ ਹੁੰਦੀ ਹੈ ਨਾ, ਮੁਰਗੀ ਦੀ ਨਿੱਘ ਜੰਮਦੇ ਬੱਚੇ ਨੂੰ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਉਹਦੇ ਨਾਲ ਹੀ ਬੱਚਾ ਵੱਧਦਾ ਫੁੱਲਦਾ। ਆਪਾਂ ਵੀ ਹੁਣ ਜਿਵੇਂ ਦੇਖ ਹੀ ਸਕਦੇ ਹਾਂ ਕਿ ਮਾਂ ਤੋਂ ਬਿਨਾਂ ਤਾਂ ਕੋਈ ਬੱਚਾ ਬਚਦਾ ਹੀ ਨਹੀਂ ਹੈ ਨਾ। ਅਤੇ ਬਾਕੀ ਜਿਹੜੇ ਆਪਾਂ ਊਂ ਲੈ ਲੈਂਦੇ ਹਾਂ ਬੱਚੇ, ਬਾਅਦ 'ਚ ਉਹ ਵੀ ਜਾਂਦੇ ਆ, ਪਰ ਉਹਨਾਂ ਦੀ ਦੇਖਭਾਲ ਆ ਜਿਹੜੀ ਜ਼ਿਆਦਾ ਕਰਨੀ ਪੈਂਦੀ ਆ।
ਬਾਕੀ ਹੁਣ ਤੁਹਾਨੂੰ ਪਤਾ ਹੀ ਇਹਨਾਂ ਤੋਂ ਕਮਾਈ ਵੀ ਬਹੁਤ ਹੋ ਰਹੀ ਆ ਵੀ ਆਂਡੇ ਵਿਕ ਜਾਂਦੇ ਆ ਜਾਂ ਕੋਈ ਹੋਰ ਮੁਰਗੇ, ਦੇਸੀ ਮੁਰਗੇ ਵੇਚਣੇ ਹੋਣ ਜਾਂ ਦੇਸੀ ਮੁਰਗਿਆਂ ਦੀ ਡਿਮਾਂਡ ਬਹੁਤ ਆ, ਜਾਂ ਸੀਲ ਬੱਚੇ ਜ਼ਿਆਦਾ ਕਢਾਓ। ਆਪਣੀ ਤਾਂ ਇਹੀ ਸਲਾਹ ਸੀਲ ਬੱਚੇ ਅੱਜ ਕੱਲ੍ਹ ਜਿਵੇਂ ਬਾਜ਼ੀਆਂ 'ਤੇ ਲੜਾਈ ਹੁੰਦੀ ਹੈ, ਜਿਹਨੂੰ ਲੜਾਈ ਕਹਿ ਦਿੰਦੇ ਆਪਾਂ, ਉਹਨਾਂ ਵਾਸਤੇ ਬਹੁਤ ਡਿਮਾਂਡ ਹੈ ਇਹਨਾਂ ਦੀ। ਨਸਲ ਵਧੀਆ ਹੋਵੇ ਸੀਲ, ਜਿਵੇਂ ਤਾਜ ਨਸਲ ਹੋ ਗਿਆ, ਠੀਕਰਾ ਹੋ ਗਿਆ, ਜਾਵਾ ਅਤੇ ਇੱਕ ਪਤਾ ਨਹੀਂ ਕੀ ਨਸਲ ਹੁੰਦੀ ਆ, ਉਹ ਨਸਲ ਹੋ ਗਿਆ ਨਾ। ਅਤੇ ਬਾਕੀ ਬਈ ਇਹਨਾਂ ਦੀ ਡਿਮਾਂਡ ਬਹੁਤ ਆ, ਤਾਂ ਸੀਲ ਬੱਚੇ ਵੀ ਰੱਖੋ ਅਤੇ ਮਤਲਬ ਦੇਸੀ ਵੀ ਰੱਖੋ। ਦੇਸੀ ਹੁੰਦੇ ਜਿਹੜੇ ਉਹ ਆਂਡਿਆਂ ਵਾਸਤੇ ਵਧੀਆ ਹੁੰਦੇ, ਜਿਵੇਂ ਸੀਲ ਮੁਰਗੀਆਂ ਹੁੰਦੀਆਂ ਉਹ ਛੇ ਸੱਤ ਆਂਡੇ ਧਰਦੀਆਂ, ਉਸ ਤੋਂ ਬਾਅਦ ਸੇਵਾ ਮੰਗਣੀ ਸ਼ੁਰੂ ਕਰ ਦਿੰਦੀਆਂ। ਬਾਕੀ ਹਾਂ ਬਈ ਇਹਨਾਂ ਦੀ ਦੇਖਭਾਲ ਵਧੀਆ ਕਰੋ ਵੀ ਨੌਲੇਜ ਹੋਵੇ ਬੰਦੇ ਨੂੰ ਵੀ ਹਾਂ ਮੁਰਗੀ ਕੋਈ ਬਿਮਾਰ ਆ ਵੀ ਇਹਨੂੰ ਕਿਹੜੀ ਦਵਾਈ ਦੇਣੀ ਆ, ਉਹ ਚੀਜ਼ ਬਾਰੇ ਵੀ ਸਿੱਖਣਾ ਪੈਂਦਾ। ਬਾਕੀ ਆਪਣੇ ਮੁਰਗੇ ਯਾਰ ਤੁਹਾਨੂੰ ਐਵੇਂ ਝੂਠ ਮਾਰੀਏ, ਕਦੇ ਇਹਨਾਂ ਨੂੰ ਕੋਈ ਦਵਾਈ ਦੇਣ ਦੀ ਲੋੜ ਨਹੀਂ ਪਈ, ਬਾਬੇ ਦੀ ਕਿਰਪਾ ਨਾਲ ਸਾਰੇ ਸਹੀ ਸਲਾਮਤ ਹੀ ਰਹਿੰਦੇ ਆ। ਅਤੇ ਹੋਰ ਆਪਣੀ ਜੇਕਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਆਪਾਂ ਤੋਂ ਬਈ ਕੋਈ ਗਲਤ ਜਾਣਕਾਰੀ ਦਿੱਤੀ ਗਈ ਹੋਈ ਤਾਂ ਉਹਦੇ ਲਈ ਮਾਫ ਕਰ ਦਿਓ। ਜੇ ਕੋਈ ਸਲਾਹ ਦੱਸਣੀ ਹੋਈ ਤਾਂ ਉਹ ਵੀ ਆਪਾਂ ਨੂੰ ਦੱਸ ਦਿਓ ਵੀ ਇੱਥੇ ਕੋਈ ਆਪਾਂ ਤੋਂ ਗਲਤੀ ਹੋ ਗਈ। ਆਪਾਂ ਵੀਡੀਓ ਪਹਿਲੀ ਵਾਰ ਬਣਾਈ ਹੈਗੀ, ਥੋੜ੍ਹਾ ਜਿਹਾ ਬੋਲਣ ਲੱਗੇ ਵੀ ਘਬਰਾਹਟ ਹੋ ਰਹੀ ਆ, ਚਲੋ ਕੋਈ ਨਾ, ਅੱਗੇ ਤੋਂ ਧਿਆਨ ਰੱਖਾਂਗੇ। ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਬਾਕੀ ਧੰਨਵਾਦ ਸਾਰੇ ਭਰਾਵਾਂ ਦਾ।